DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਮੈਂ ਤੁਹਾਡਾ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ ਅੱਜ ਅੱਜ ਹੁਸ਼ਿਆਰਪੁਰ ਦਾ ਜੇ ਮੌਸਮ ਦੇਖਿਆ ਜਾਵੇ, ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ, ਤਾਂ ਤੁਹਾਨੂੰ ਆਪਾਂ ਹੋਰ ਵੀ ਮੌਸਮ ਦੇ ਹਿਸਾਬ ਨਾਲ ਦਿਖਾਉਂਦੇ ਆ। ਹੁਸ਼ਿਆਰਪੁਰ ਦਾ ਅੱਜ ਮੌਸਮ ਠੰਡਾ ਠੰਡਾ ਹੈ। ਅੱਜ ਸਵੇਰ ਤੋਂ ਹਲਕੀ ਹਲਕੀ ਧੁੰਦ ਦਿਖਾਈ ਦੇ ਰਹੀ ਹੈ। ਇਹ A Q I ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਇੱਕ ਸੌ ਤਿਹੱਤਰ ਦੱਸਿਆ ਜਾ ਰਿਹਾ ਹੈ ਮੌਸਮ ਦਾ ਹਿਸਾਬ ਜਿਹੜਾ ਹੈ।
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀਏ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ ਕਿ ਮਾਲਪੁਰ ਦੇ ਇਲਾਕੇ 'ਚ ਫੁੱਟਬਾਲ ਖੇਡੀ ਜਾਂਦੀ ਹੈ, ਅਸੀਂ ਫੁੱਟਬਾਲ ਨਾਲ ਰਿਲੇਟਡ ਸਾਰਾ ਜਿਹੜਾ ਇਨਫਰਾਸਟ੍ਰਕਚਰ ਮਾਲਪੁਰ ਦੇ ਇਲਾਕੇ 'ਚ ਬਣਾਓ। ਸੁਨਾਮ ਦੇ ਇਲਾਕੇ 'ਚ ਬਾਕਸਿੰਗ ਹੈ, ਸੰਗਰੂਰ ਸੁਨਾਮ ਬਾਕਸਿੰਗ ਬਹੁਤ ਚੱਲਦੀ, ਉੱਥੇ ਬਾਕਸਿੰਗ ਦੇ ਇਨਫਰਾਸਟ੍ਰਕਚਰ ਬਣਾਓ। ਇਹਨਾਂ ਦਾ ਜਲੰਧਰ ਏਰੀਆ, ਮਿੱਠਾਪੁਰ, ਸੰਸਾਰਪੁਰ, ਕੈਂਟ ਏਰੀਆ, ਇਹ ਸਾਰਾ ਹਾਕੀ ਦਾ ਗੜ੍ਹ ਹੈ, ਹਾਕੀ ਦਾ। ਤੇ ਐਥਲੈਟਿਕਸ ਦੇ ਵਿੱਚ ਸਾਡੇ ਲੁਧਿਆਣੇ ਦੇ ਵਿੱਚ ਐਥਲੈਟਿਕਸ ਦੇ ਬਹੁਤ ਵੱਡੇ ਗਰਾਊਂਡ ਬਣਾਏ ਜਾ ਸਕਦੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਪੱਬਾਂ ਭਾਰ ਹੈ। ਇਹੀ ਕਾਰਨ ਹੈ ਕਿ punjab ਸਰਕਾਰ ਵੱਲੋਂ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲਿਆਂ ਦੀ ਤਿਆਰੀ ਤੱਕ ਲਈ ਖਿਡਾਰੀਆਂ ਨੂੰ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ, ਉੱਥੇ ਹੀ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ punjab ਦੀਆਂ ਸੀਜ਼ਨ ਤਿੰਨ ਵੀ ਕਰਵਾਇਆ ਗਿਆ। ਖੇਡਾਂ ਵਤਨ punjab ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੇ ਬਲਾਕ ਪੱਧਰੀ ਮੁਕਾਬਲਿਆਂ ਦੇ ਵਿੱਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕਸ, ਵਾਲੀਬਾਲ ਤੇ ਸ਼ੂਟਿੰਗ ਸਮੇਤ ਸੈਂਤੀ ਵੱਖ-ਵੱਖ ਖੇਡ ਮੁਕਾਬਲੇ ਕਰਵਾਏ ਗਏ। ਇੰਨਾ ਹੀ ਨਹੀਂ, ਇਸ ਸੀਜ਼ਨ 'ਚ ਜੇਤੂ ਖਿਡਾਰੀਆਂ ਨੂੰ ਨੌਂ ਕਰੋੜ ਰੁਪਏ ਤੋਂ ਵੱਧ ਦੀ ਨਕਦ ਇਨਾਮੀ ਰਾਸ਼ੀ ਵੀ ਵੰਡੀ ਗਈ ਹੈ।
ਤੇ ਦੇਖ ਸਕਦੇ ਹੋ ਤੁਸੀਂ ਕਿ ਅੱਜ ਹਲਕੀ ਹਲਕੀ ਠੰਡ ਵੀ ਹੈ ਮੌਸਮ ਦੇ ਵਿੱਚ। ਮੈਡੀਕਲ ਅਫਸਰ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਠੰਡ ਹੋ ਚੁੱਕੀ ਹੈ, ਦਸਤਾਨੇ, ਗਲਵਜ਼, ਟੋਪੀਆਂ ਪਾ ਕੇ ਰੱਖਿਆ ਜਾਣ। ਜਿੱਥੇ ਕਿ punjab ਸਰਕਾਰ ਵੱਲੋਂ ਵੀ ਪੱਚੀ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਸਕੂਲਾਂ ਦੇ ਵਿੱਚ। ਤੇ ਦੇਖ ਸਕਦੇ ਹੋ ਅੱਜ ਹਲਕਾ ਹਲਕਾ ਮੌਸਮ ਠੰਡਾ ਹੈ, ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ। ਤੇ ਅੱਜ ਆਪਾਂ ਗੱਲਬਾਤ ਵੀ ਕਰਾਂਗੇ ਇੱਥੇ ਲੋਕਾਂ ਦੇ ਨਾਲ ਜਿਹੜੇ ਆਲੇ ਦੁਆਲੇ। ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਦੇ। ਜੇ ਐਂਡ ਕੇ ਹਾਈਵੇ ਵੀ ਇਹੀ ਹੈ, ਜੇ ਜੰਮੂ ਕਸ਼ਮੀਰ ਨੂੰ ਵੀ ਇੱਥੋਂ ਹੀ ਰੋਡ ਜਾਂਦਾ ਹੈ ਤੇ ਹਿਮਾਚਲ ਨੂੰ ਜਿਹੜਾ ਧਰਮਸ਼ਾਲਾ ਜਾਂ ਚਿੰਤਪੁਰਨੀ ਰੋਡ ਹੈ, ਇਹੀ ਰੋਡ ਹੈ ਜਿੱਥੋਂ ਕਿ ਸਾਰੇ ਯਾਤਰੀ ਨਿਕਲ ਕੇ ਜਾਂਦੇ ਨੇ। ਇੱਥੇ ਆਪਾਂ ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ ਕਿ ਕਿੱਦਾਂ ਦਾ ਮੌਸਮ ਹੈ, ਕੀ ਉਹਨਾਂ ਦੇ ਵਿਊ ਹੈ ਅੱਜ ਦੇ ਮੌਸਮ ਦੇ ਹਿਸਾਬ ਨੂੰ ਦੇਖਦੇ ਹੋਏ। ਮੌਸਮ ਅੱਜ ਹੁਸ਼ਿਆਰਪੁਰ ਦੇ ਵਿੱਚ।
ਅੱਜ ਹੁਸ਼ਿਆਰਪੁਰ ਦੇ ਵਿੱਚ ਸਵੇਰ ਦਾ ਬਹੁਤ ਠੰਡਾ ਮੌਸਮ ਆ ਤੇ ਅੱਜ ਧੁੰਦ ਵੀ ਸੀਗੀ। ਤੁਸੀਂ ਦੇਖ ਸਕਦੇ ਆ ਆਪਣੇ ਹਿਸਾਬ ਨਾਲ ਪੂਰੇ ਉੱਪਰ ਹਲਕੀ ਹਲਕੀ ਧੁੰਦ ਵੀ ਹੈਗੀ ਆ। ਤੇ ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹੂੰਗਾ ਆਪਣੇ ਕਿ ਤੁਸੀਂ ਗਲਵਸ, ਦਸਤਾਨੇ, ਆਪਣਾ ਸੇਫਟੀ ਨਾਲ ਘਰੋਂ ਨਿਕਲੋ ਬਾਹਰ, ਇਹੀ ਕਹਿਣਾ ਚਾਹੂੰਗਾ ਮੈਂ।
ਹਾਂਜੀ, ਮੌਸਮ ਠੰਡਾ ਜੀ ਅੱਜ। ਇਹ ਜੈਕਟ, ਦਸਤਾਨੇ ਪਾ ਕੇ ਨਿਕਲੋ, ਲੋਕਾਂ ਨੂੰ ਚਾਹੀਦਾ ਆ ਬਚਾਅ ਰੱਖੋ, ਛੋਟੇ ਛੋਟੇ ਬੱਚੇ ਆ।